ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ Maan Food Recipe ਤੇ। ਅੱਜ ਆਪਾਂ ਸਰਦੀਆਂ ਲਈ ਸ਼ਪੈਸਲ ਗੁਣਾਕਾਰੀ ਲਸਣ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਲਸਣ ਦੀ ਤਾਸੀਰ ਗਰਮ ਹੁੰਦੀ ਹੈ, ਠੰਡ ਹੋਣ ਕਰਕੇ ਅਚਾਰ ਆਪਣੇ ਸਰੀਰ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਲਸਣ ਦੇ ਅਚਾਰ ਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਲੰਮਾ ਸਮਾਂ ਸਟੋਰ ਕਰਕੇ ਰੱਖ ਸਕਦੇ ਹਾਂ। Achar recipe ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਚਾਰ ਨੂੰ ਤਿਆਰ ਕਰਨ ਲਈ ਮੈਂ 250 ਗ੍ਰਾਮ ਲਸਣ ਲਿਆ। ਲਸਣ ਦਾ ਛਿਲਕਾ ਉਤਾਰ ਕੇ ਇਸ ਨੂੰ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਜੇਕਰ ਕਈ ਵਾਰ ਤੁਸੀਂ ਲਸਣ ਨੂੰ ਧੋਂਦੇ ਹੋ ਤਾਂ ਉਸ ਨੂੰ ਸੂਤੀ ਕੱਪੜੇ ਉੱਪਰ ਪਾ ਕੇ ਚੰਗੀ ਤਰ੍ਹਾਂ ਸੁਕਾ ਲੈਣਾ। ਲਸਣ ਉੱਪਰੋਂ ਪਾਣੀ ਚੰਗੀ ਤਰ੍ਹਾਂ ਸੁੱਕਿਆ ਹੋਣਾ ਚਾਹੀਦਾ। ਆਪਾਂ ਮੋਟਾ ਵਾਲਾ ਲਸਣ ਨਹੀਂ ਲੈਣਾ, ਉਸ ਦਾ ਟੇਸਟ ਵਧੀਆ ਨਹੀਂ ਆਉਂਦਾ। ਜਦੋਂ ਆਪਾਂ ਇਸ ਤਰ੍ਹਾਂ ਬਰੀਕ ਲਸਣ ਦਾ ਅਚਾਰ ਬਣਾ ਕੇ ਤਿਆਰ ਕਰਦੇ ਹਾਂ ਤਾਂ ਅਚਾਰ ਦਾ ਟੇਸਟ ਬਹੁਤ ਵਧੀਆ ਆਉਂਦਾ। ਜੇਕਰ ਕਈ ਵਾਰ ਇਸ ਵਿੱਚ ਵੀ ਕੋਈ ਮੋਟੀ ਕਲੀ ਹੋਵੇ ਤਾਂ ਉਸਦੇ ਆਪਾਂ 2 ਪੀਸ ਕਰ ਦੇਣੇ ਨੇ। ਅਚਾਰ ਲਈ ਆਪਾਂ ਲਸਣ ਦੇਸੀ ਹੀ ਲੈਣਾ। ਹੁਣ ਸਭ ਤੋਂ ਪਹਿਲਾਂ ਆਪਾਂ ਅਚਾਰ ਲਈ ਮਸਾਲਾ ਬਣਾ ਕੇ ਤਿਆਰ ਕਰਾਂਗੇ। ਮਸਾਲਾ ਤਿਆਰ ਕਰਨ ਲਈ ਆਪਾਂ ਸਭ ਤੋਂ ਪਹਿਲਾਂ ਮਸਾਲਿਆਂ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਭੁੰਨਣ ਨਾਲ ਮਸਾਲਿਆਂ ਵਿਚਲੀ ਨਮੀ ਖਤਮ ਹੋ ਜਾਂਦੀ ਹੈ ਤੇ ਅਚਾਰ ਲੰਮਾ ਸਮਾਂ ਖਰਾਬ ਨਹੀਂ ਹੁੰਦਾ। 2 ਚਮਚ ਰਾਈ, 1 ਚਮਚ ਸੌਂਫ, ਅੱਧਾ ਚਮਚ ਮੇਥੀ ਦਾਣਾ। ਸਾਰੇ ਮਸਾਲਿਆਂ ਨੂੰ ਮਿਕਸ ਕਰਕੇ ਆਪਾਂ ਘੱਟ ਸੇਕ ਤੇ ਭੁੰਨ ਲਵਾਂਗੇ। ਮਸਾਲਿਆਂ ਦਾ ਆਪਾਂ ਕਲਰ ਨਹੀਂ ਚੇਂਜ ਹੋਣ ਦੇਣਾ। ਤੁਸੀਂ ਚਾਹੋ ਤਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਧੁੱਪ ਲਵਾ ਕੇ ਵੀ ਐਡ ਕਰ ਸਕਦੇ ਹੋ। ਸੇਕ ਆਪਾਂ ਬਿਲਕੁਲ ਘੱਟ ਹੀ ਰੱਖਾਂਗੇ। ਮਸਾਲਿਆਂ ਨੂੰ ਆਪਾਂ ਘੱਟ ਸੇਕ ਤੇ 2-3 ਮਿੰਟ ਲਈ ਭੁੰਨ ਲਿਆ। ਮਸਾਲੇ ਆਪਣੇ ਭੁੰਨ ਕੇ ਤਿਆਰ ਹੈ। ਹੁਣ ਗੈਸ ਬੰਦ ਕਰ ਦੇਵਾਂਗੇ। ਇਹਨਾਂ ਨੂੰ ਹਲਕਾ ਠੰਡਾ ਕਰ ਲਵਾਂਗੇ। ਮਸਾਲਿਆਂ ਨੂੰ ਠੰਡਾ ਹੋਣ ਤੋਂ ਬਾਅਦ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਲਿਆ। ਹੁਣ ਆਪਾਂ ਇਸ ਵਿੱਚ ਦੂਸਰੇ ਮਸਾਲੇ ਐਡ ਕਰ ਦੇਵਾਂਗੇ। ਅੱਧਾ ਚਮਚ ਹਲਦੀ, 1 ਚਮਚ ਕਸ਼ਮੀਰੀ ਲਾਲ ਮਿਰਚ। ਇਸ ਨਾਲ ਅਚਾਰ ਦਾ ਕਲਰ ਬਹੁਤ ਵਧੀਆ ਆਉਂਦਾ। ਇਸ ਮਿਰਚ ਵਿੱਚ ਕੁੜੱਤਣ ਵੀ ਘੱਟ ਹੁੰਦੀ ਹੈ। 1 ਚਮਚ ਚਿੱਟਾ ਨਮਕ, 1 ਚਮਚ ਕਾਲਾ ਨਮਕ। ਕਾਲਾ ਨਮਕ ਆਪਾਂ ਅਚਾਰ ਵਿੱਚ ਜ਼ਰੂਰ ਐਡ ਕਰਨਾ, ਇਸ ਨਾਲ ਟੇਸਟ ਬਹੁਤ ਵਧੀਆ ਆਵੇਗਾ। ਹੁਣ ਆਪਾਂ ਸਾਰੇ ਮਸਾਲਿਆਂ ਨੂੰ ਦਰਦਰਾ ਜਿਹਾ ਪੀਸ ਕੇ ਤਿਆਰ ਕਰ ਲਵਾਂਗੇ। ਮਸਾਲਿਆਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਿਆ। ਹੁਣ ਇਸ ਵਿੱਚ ਆਪਾਂ ਬਾਕੀ ਮਸਾਲੇ ਵੀ ਐਡ ਕਰ ਦੇਵਾਂਗੇ। 1 ਚਮਚ ਦਰਦਰੀ ਕੁੱਟੀ ਹੋਈ ਪੀਲੀ ਸਰੋਂ, ਅੱਧਾ ਚਮਚ ਅਜਵਾਇਣ, ਅੱਧਾ ਚਮਚ ਕਲੌਂਜੀ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਮਸਾਲਾ ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਕੜਾਹੀ ਨੂੰ ਆਪਾਂ ਗੈਸ ਉੱਪਰ ਰੱਖ ਲਿਆ। ਇਸ ਵਿੱਚ ਆਪਾਂ ਇੱਕ ਕੌਲੀ ਸਰੋਂ ਦਾ ਤੇਲ ਪਾ ਦੇਵਾਂਗੇ। ਅਚਾਰ ਲਈ ਆਪਾਂ ਤੇਲ ਥੋੜਾ ਜ਼ਿਆਦਾ ਹੀ ਰੱਖਾਂਗੇ। ਜਦੋਂ ਆਪਾਂ ਜ਼ਿਆਦਾ ਤੇਲ ਪਾ ਕੇ ਅਚਾਰ ਬਣਾਉਂਦੇ ਆ ਤਾਂ ਅਚਾਰ ਲੰਮਾ ਸਮਾਂ ਖਰਾਬ ਨਹੀਂ ਹੁੰਦਾ। ਸਰੋਂ ਦੇ ਤੇਲ ਨਾਲ ਅਚਾਰ ਦਾ ਟੇਸਟ ਬਹੁਤ ਵਧੀਆ ਆਵੇਗਾ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ। ਤੇਲ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਤੇਲ ਨੂੰ ਆਪਾਂ ਹਲਕਾ ਜਿਹਾ ਠੰਡਾ ਕਰ ਲਵਾਂਗੇ। ਤੇਲ ਨੂੰ ਆਪਾਂ ਹਲਕਾ ਜਿਹਾ ਠੰਡਾ ਕਰ ਲਿਆ। ਗੈਸ ਆਪਾਂ ਦੁਬਾਰਾ ਔਨ ਕਰ ਦਿੱਤਾ, ਪਰ ਸੇਕ ਆਪਾਂ ਬਿਲਕੁਲ ਘੱਟ ਰੱਖਣਾ। ਹੁਣ ਇਸ ਵਿੱਚ ਆਪਾਂ ਚਮਚ ਦਾ ਚੌਥਾ ਹਿੱਸਾ ਹਿੰਗ ਪਾ ਦੇਵਾਂਗੇ। ਨਾਲ ਹੀ ਆਪਾਂ ਛਿੱਲਿਆ ਹੋਇਆ ਲਸਣ ਪਾ ਦੇਵਾਂਗੇ। ਲਸਣ ਨੂੰ ਆਪਾਂ ਤੇਲ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਘੱਟ ਸੇਕ ਤੇ 5-6 ਮਿੰਟ ਲਈ ਪਕਾ ਲਵਾਂਗੇ, ਤਾਂ ਜੋ ਆਪਣਾ ਲਸਣ ਸੌਫਟ ਹੋ ਜਾਵੇ। ਲਸਣ ਨੂੰ ਆਪਾਂ ਘੱਟ ਸੇਕ ਤੇ 5-6 ਮਿੰਟ ਲਈ ਪਕਾ ਲਿਆ। ਇਸ ਤੋਂ ਜ਼ਿਆਦਾ ਆਪਾਂ ਲਸਣ ਨੂੰ ਨਹੀਂ ਪਕਾਉਣਾ। ਲਸਣ ਆਪਣੀ ਹਲਕੀ ਜਿਹੀ ਸੌਫਟ ਹੋ ਗਈ ਹੈ। ਹੁਣ ਇਸ ਵਿੱਚ ਆਪਾਂ ਪੀਸੇ ਹੋਏ ਮਸਾਲੇ ਐਡ ਕਰ ਦੇਵਾਂਗੇ। ਨਾਲ ਹੀ ਆਪਾਂ 2 ਚਮਚ ਗੁੜ ਐਡ ਕਰ ਦੇਵਾਂਗੇ। ਗੁੜ ਪਾਉਣ ਨਾਲ ਅਚਾਰ ਦਾ ਟੇਸਟ ਬਹੁਤ ਵਧੀਆ ਆਉਂਦਾ। ਗੁੜ ਪਾਉਣਾ ਬਿਲਕੁਲ ਆਪਸ਼ਨਲ ਹੈ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਘੱਟ ਸੇਕ ਤੇ ਆਪਾਂ 1-2 ਮਿੰਟ ਲਈ ਹੋਰ ਪਕਾ ਲਵਾਂਗੇ। ਮਸਾਲਿਆਂ ਨੂੰ ਐਡ ਕਰਨ ਤੋਂ ਬਾਅਦ ਲਸਣ ਨੂੰ ਆਪਾਂ 1-2 ਮਿੰਟ ਲਈ ਪਕਾ ਲਿਆ। ਹੁਣ ਇਸ ਵਿੱਚ ਆਪਾਂ 2 ਚਮਚ ਸਿਰਕਾ ਐਡ ਕਰ ਦੇਵਾਂਗੇ। ਸਿਰਕਾ ਤੁਸੀਂ ਕੋਈ ਵੀ ਲੈ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਿਰਕਾ ਪਾਉਣ ਨਾਲ ਅਚਾਰ ਵਿੱਚ ਖੱਟਾਪਣ ਆ ਜਾਂਦਾ, ਦੂਸਰਾ ਇਸ ਦੀ ਸ਼ੈਲਫ ਲਾਈਫ ਲੰਬੀ ਹੋ ਜਾਂਦੀ ਹੈ। ਅਚਾਰ ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਅਚਾਰ ਨੂੰ ਆਪਾਂ ਹਲਕਾ ਜਿਹਾ ਠੰਡਾ ਕਰ ਲਵਾਂਗੇ। ਅਚਾਰ ਨੂੰ ਆਪਾਂ ਅੱਧਾ ਘੰਟਾ ਲਈ ਠੰਡਾ ਕਰ ਲਿਆ। ਅਚਾਰ ਆਪਣਾ ਹਲਕਾ ਜਿਹਾ ਠੰਡਾ ਹੋ ਗਿਆ। ਹੁਣ ਅਚਾਰ ਨੂੰ ਆਪਾਂ ਇੱਕ ਬਾਉਲ ਵਿੱਚ ਕੱਢ ਲਵਾਂਗੇ। ਅਚਾਰ ਨੂੰ ਆਪਾਂ ਬਾਉਲ ਵਿੱਚ ਕੱਢ ਕੇ 3-4 ਘੰਟੇ ਲਈ ਠੰਡਾ ਕਰ ਲਵਾਂਗੇ। ਠੰਡਾ ਕਰਨ ਤੋਂ ਬਾਅਦ ਇਸ ਨੂੰ ਇੱਕ ਡੱਬੇ ਵਿੱਚ ਪਾ ਕੇ ਆਪਾਂ 1 ਸਾਲ ਤੋਂ ਵੱਧ ਸਮੇਂ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਅਚਾਰ ਆਪਣਾ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਜਦੋਂ ਆਪਾਂ ਅਚਾਰ ਨੂੰ ਜ਼ਿਆਦਾ ਲੰਮਾ ਸਮਾਂ ਰੱਖਣਾ ਹੋਵੇ ਤਾਂ ਉਸ ਵਿੱਚ ਆਪਾਂ ਤੇਲ ਤੇ ਨਮਕ ਥੋੜਾ ਜ਼ਿਆਦਾ ਹੀ ਰੱਖਣਾ, ਫੇਰ ਹੀ ਆਪਣਾ ਅਚਾਰ ਲੰਮਾ ਸਮਾਂ ਖਰਾਬ ਨਹੀਂ ਹੁੰਦਾ। ਅਚਾਰ ਨੂੰ ਆਪਾਂ ਇੱਕ ਬਾਉਲ ਵਿੱਚ ਕੱਢ ਲਿਆ। ਅਚਾਰ ਆਪਣਾ ਖਾਣ ਲਈ ਹੁਣ ਬਣ ਕੇ ਤਿਆਰ ਹੈ, ਪਰ ਜਦੋਂ ਆਪਾਂ ਇਸ ਨੂੰ 3-4 ਘੰਟੇ ਬਾਅਦ ਠੰਡਾ ਹੋਣ ਲਈ ਰੱਖ ਦੇਵਾਂਗੇ ਤਾਂ ਸਾਰੇ ਮਸਾਲੇ ਚੰਗੀ ਤਰ੍ਹਾਂ ਰਚ ਜਾਣਗੇ। ਅਚਾਰ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ।
ਜੇਕਰ ਅਚਾਰ ਨੂੰ ਆਪਾਂ ਸੁੱਕੇ ਹੱਥ ਤੇ ਸੁੱਕੇ ਚਮਚੇ ਨਾਲ ਕੱਢਦੇ ਹਾਂ ਤਾਂ ਅਚਾਰ ਆਪਣਾ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਅਚਾਰ ਨੂੰ ਲੰਮਾ ਸਮਾਂ ਰੱਖਣ ਲਈ ਇਸ ਵਿੱਚ ਤੇਲ ਆਪਾਂ ਥੋੜਾ ਜ਼ਿਆਦਾ ਹੀ ਰੱਖਣਾ। ਤੁਸੀਂ ਵੀ ਇਸ ਠੰਡ ਦੇ ਮੌਸਮ ਵਿੱਚ ਇਹ ਅਚਾਰ ਜ਼ਰੂਰ ਬਣਾ ਕੇ ਖਾਇਓ। ਵੀਡੀਓ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆ ਕੇ ਵੀਡੀਓ ਦੇਖ ਰਹੇ ਹੋ ਜਾਂ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।